ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਨਵੀਂ ਵੀਡੀਓ ਵਿੱਚ। ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਆ। ਟਾਈਮ ਸੀ ਇੱਥੇ 10 ਕੁ ਵਜੇ ਦੇ ਕਰੀਬ ਟਾਈਮ ਸੀਗਾ, 10 ਪੌਣੇ 10 ਇੰਨਾ ਕੁ ਟਾਈਮ ਸੀ, ਹੈ ਨਾ। ਅੰਦਰੋਂ ਕਿਚਨ ਦਾ ਸਾਡਾ ਕੰਮ ਹੋ ਗਿਆ ਸੀ, ਖਾਣਾ ਅਸੀਂ ਖਾ ਲਿਆ ਸੀ, ਬਸ ਇਕੱਲੇ ਬਾਬਾ ਜੀ ਨੇ ਖਾਣਾ ਸੀ ਕਿਉਂਕਿ ਉਹ 10:15 10:30 ਦੇ ਕਰੀਬ ਖਾਂਦੇ ਨੇ। ਕਿਚਨ ਹਾਲੇ ਕਲੀਨ ਕਰਨੀ ਸੀ, ਸਿਰਫ ਅਸੀਂ ਖਾਣਾ ਹੀ ਖਾਧਾ ਸੀ। ਅਤੇ ਉਸ ਤੋਂ ਬਾਅਦ ਮੈਂ ਆ ਕੇ ਬਾਹਰ ਮਸ਼ੀਨ 'ਚ ਕੱਪੜੇ ਲੱਗ ਗਈ ਸੀ ਧੋਣ। ਸੈਮੀ ਮਸ਼ੀਨ 'ਚ ਹੀ ਧੋ ਰਹੀ ਸੀ, ਫੁੱਲੀ 'ਚ ਅੱਜ ਪਾਏ ਨਹੀਂ ਕਿਉਂਕਿ ਇੰਨੇ ਜ਼ਿਆਦਾ ਕੱਪੜੇ ਵੀ ਨਹੀਂ ਸੀਗੇ ਅਤੇ ਕੁਛ ਇਹੋ ਜਿਹੇ ਕੱਪੜੇ ਸੀ ਜਿਨ੍ਹਾਂ ਦਾ ਮੈਨੂੰ ਐਂ ਸੀ ਵੀ ਰੰਗ ਉਤਰਦਾ। ਫਿਰ ਮੈਂ ਕਿਹਾ ਚਲੋ ਸੈਮੀ 'ਚ ਹੀ ਧੋ ਲੈਂਦੀ ਕਿਉਂਕਿ ਇੰਨੇ ਜ਼ਿਆਦਾ ਹੈ ਨਹੀਂ ਸੀ, ਨਹੀਂ ਤਾਂ ਮੈਂ ਰਾਤ ਨੂੰ ਹੀ ਲੋਡ ਕਰ ਦਿੰਦੀ ਹੁੰਦੀ ਹਾਂ। ਜੇ ਜ਼ਿਆਦਾ ਹੋਣ ਕੱਪੜੇ ਫਿਰ ਮੈਂ ਫੁੱਲੀ ਮਸ਼ੀਨ 'ਚ ਰਾਤ ਨੂੰ ਟਾਈਮਰ ਵਗੈਰਾ ਲਗਾ ਦਿੰਦੀ ਹਾਂ। ਅਤੇ ਮੈਂ ਕਿਹਾ ਚਲੋ ਇੱਥੇ ਸੈਮੀ 'ਚ ਧੋ ਕੇ ਪਾ ਦਿੰਦੀ। ਧੁੱਪ ਵੀ ਬਹੁਤ ਵਧੀਆ, ਨਾਲ ਦੀ ਨਾਲ ਸੁੱਕੀ ਜਾਂਦੀ ਸੀ, ਧੁੱਪ ਬਹੁਤ ਤੇਜ਼ ਸੀ। ਜਿਵੇਂ ਜਿਵੇਂ ਧੋਈ ਜਾਂਦੇ ਸੀ ਉਵੇਂ ਉਵੇਂ ਕੱਢ ਕੇ ਮੈਂ ਸੁੱਕਣੇ ਪਾਈ ਜਾਂਦੀ ਸੀ। ਅਤੇ ਸੈਮੀ ਮਸ਼ੀਨ 'ਚ ਹੁੰਦਾ ਨਾ, ਇੱਕ ਲੋਡ ਧੋਤਾ ਗਿਆ, ਕੱਢ ਕੇ ਸੁੱਕਣਾ ਪਾਉਂਦੇ ਨੇ, ਦੂਜਾ ਧੋ ਰਿਹਾ, ਬਸ ਐਂ ਤੋਰਾ ਫੇਰਾ ਜਿਹਾ ਰਹਿੰਦਾ ਹੀ ਹੈ। ਥਕਾਵਟ ਜ਼ਰੂਰ ਹੋ ਜਾਂਦੀ ਜਦੋਂ ਸੈਮੀ ਮਸ਼ੀਨ 'ਚ ਕੱਪੜੇ ਧੋਣੇ ਆ ਨਾ, ਥੱਕ ਜਾਂਦੇ ਆ ਨਾ। ਕਿੱਥੇ ਫੁੱਲੀ 'ਚ ਇਹ ਮੌਜ ਆ, ਇਕੱਠੇ ਪਾ ਦੋ ਫਿਰ ਇਕੱਠੇ ਨਿਕਲਣਗੇ, ਉੱਤੇ ਗੇੜੇ ਮਾਰਨ ਦੀ ਲੋੜ ਨਹੀਂ, ਉਹਦੀ ਐਂ ਬਹੁਤ ਮੌਜ ਆ। ਪਰ ਅੱਜ ਮੇਰੇ ਕੋਲ ਕੱਪੜੇ ਇਹੋ ਜਿਹੇ ਸੀਗੇ, ਫਿਰ ਮੈਂ ਕਿਹਾ ਚਲੋ ਸੈਮੀ 'ਚ ਹੀ ਧੋ ਲੈਂਦੇ। ਫਿਰ ਜੋ ਮੈਂ ਕੱਢਦੀ ਹਾਂ ਟੱਬ 'ਚ, ਮੈਂ ਨਾਲ ਦੀ ਨਾਲ ਪੁੱਠੇ ਕਰਕੇ ਬਾਲਟੀ 'ਚ ਪਾਈ ਜਾਂਦੀ ਹੁੰਦੀ ਹਾਂ, ਨਹੀਂ ਫਿਰ ਉੱਥੇ ਧੁੱਪੇ ਖੜ੍ਹ ਕੇ ਮੈਨੂੰ ਪੁੱਠੇ ਕਰਨੇ ਪੈਂਦੇ ਨੇ। ਇਸ ਕਰਕੇ ਮੈਂ ਕਿਹਾ ਕੱਢਣ ਵੇਲੇ ਜੋ ਮਸ਼ੀਨ 'ਚ ਕੱਢਦੀ ਨਾਲ ਦੀ ਨਾਲ ਪੁੱਠੇ ਕਰਕੇ ਅਤੇ ਬਾਲਟੀ 'ਚ ਰੱਖੀ ਜਾਂਦੇ ਹੁੰਦੇ, ਬਸ ਫਿਰ ਸੁੱਕਣੇ ਪਾਉਣੇ ਹੁੰਦੇ ਨਹੀਂ ਫਿਰ ਉੱਥੇ ਧੁੱਪ 'ਚ ਆਪ ਨੂੰ ਉਨਾ ਟਾਈਮ ਖੜ੍ਹਨਾ ਪੈਂਦਾ। ਧੁੱਪ ਬਹੁਤ ਤੇਜ਼ ਆ ਹਜੇ ਵੀ, ਚਾਹੇ ਠੰਡ ਹੋ ਗਈ ਧੁੱਪ ਵਧੀਆ ਲੱਗਦੀ ਆ, ਪਰ ਜਦੋਂ ਧੁੱਪ 'ਚ ਲਗਾਤਾਰ ਖੜ੍ਹੇ ਰਹਿੰਦੇ ਨਾ ਫਿਰ ਉਹ ਵੀ ਐ ਚੁਭਣ ਲੱਗ ਜਾਂਦੀ ਆ। ਕੱਪੜੇ ਵਗੈਰਾ ਧੋ ਕੇ ਮੈਂ ਆ ਗਈ ਸੀ ਅੰਦਰ ਅਤੇ ਮੈਂ ਪੀ ਰਹੀ ਸੀ ਇੱਕ ਕੌਫੀ ਦਾ ਕੱਪ। ਮੈਂ ਕਿਹਾ ਥੋੜ੍ਹਾ ਜਿਹਾ ਮੈਂ ਰਿਲੈਕਸ ਜਿਹਾ ਹੁੰਦੀ ਹਾਂ, ਬ੍ਰੇਕ ਲੈਂਦੀ ਹਾਂ, ਹੈ ਨਾ, ਥੋੜ੍ਹਾ ਜਿਹਾ ਫੋਨ ਵੀ ਸਕਰੋਲ ਕਰ ਲਈਏ ਆਪਣਾ ਅਤੇ ਨਾਲੇ ਕੌਫੀ ਪੀ ਲਾ। ਉਸ ਤੋਂ ਬਾਅਦ ਫਿਰ ਮੈਂ ਆਪਣੇ ਰੂਮ ਦੀ ਵੀ ਚੱਕ ਚੱਕੀ ਕਰਨੀ ਸੀ, ਸੈਟਿੰਗ ਜੀ ਕਰਨ ਵਾਲੀ ਸੀ, ਡਸਟਿੰਗ ਵੀ ਕਰਨ ਵਾਲੀ ਸੀਗੀ ਅਤੇ ਕਿਚਨ ਵੀ ਮੇਰੀ ਕਲੀਨ ਕਰਨ ਵਾਲੀ ਪਈ ਸੀ। ਪਰ ਮੈਂ ਕਿਹਾ ਚਲੋ ਕੌਫੀ ਲੈ ਕੇ ਮੈਂ ਬ੍ਰੇਕ ਲੈ ਲਾਂ। ਸਵੇਰੇ ਮੈਂ ਸੈਂਡਵਿਚ ਲਿਆ ਸੀ ਬ੍ਰੇਕਫਾਸਟ ਵਿੱਚ, ਉਸ ਤੋਂ ਬਾਅਦ ਮੇਰਾ ਦਿਲ ਕਰ ਰਿਹਾ ਸੀ ਕੌਫੀ ਪੀਣ ਨੂੰ, ਪਰ ਮੇਰਾ ਟਾਈਮ ਨਹੀਂ ਲੱਗਿਆ। ਮੈਂ ਪੀ ਰਹੀ ਸੀ ਕੌਫੀ ਦੇ ਉੱਤੋਂ ਆ ਗਏ ਦਵਿੰਦਰ, ਮੈਨੂੰ ਕਹਿੰਦੇ ਹਾਂ ਇਕੱਲੀ ਇਕੱਲੀ ਕੌਫੀ ਪੀ ਰਹੀ ਆ, ਮੈਨੂੰ ਨਹੀਂ ਪੁੱਛਦੀ ਹੈਗੀ, ਮੇਰੇ ਪਿੱਛੋਂ ਕੌਫੀ ਚੱਲਦੀ ਆ। ਮੈਨੂੰ ਆ ਮਜ਼ਾਕ ਕਰ ਰਹੇ ਸੀ, ਕਹਿੰਦੇ ਚੱਲ ਮੇਰੇ ਵਾਸਤੇ ਚਾਹ ਲੈ ਕੇ ਆ ਕਰਕੇ। ਮੈਂ ਕਿਹਾ ਕੌਫੀ ਪੀ ਲਓ, ਕਹਿੰਦੇ ਨਾ ਚਾਹ ਪੀਊਂਗਾ। ਫਿਰ ਮੈਂ ਉਹਨਾਂ ਲਈ ਕਰੀ ਚਾਹ। ਇੱਦਾਂ ਦੀ ਕਦੇ ਮੈਂ ਚਾਹ ਕੌਫੀ ਪੀਂਦੀ ਹੋਵਾਂ ਨਾ, ਉੱਤੋਂ ਆ ਜਾਣ ਫਿਰ ਮੈਨੂੰ ਬੜਾ ਮਜ਼ਾਕ ਕਰਦੇ ਨੇ, ਇਕੱਲੀ ਇਕੱਲੀ ਪੀ ਰਹੀ ਆ, ਤੈਨੂੰ ਇਕੱਲੀ ਨੂੰ ਚੰਗੀ ਲੱਗਦੀ ਹੈ, ਮੇਰੇ ਨਾਲ ਨਹੀਂ ਤੈਨੂੰ ਚਾਹ ਕੌਫੀ ਚੰਗੀ ਲੱਗਦੀ। ਅਤੇ ਹੁਣ ਦਵਿੰਦਰ ਨੂੰ ਮੈਂ ਕਰਕੇ ਦੇ ਤੀ ਚਾਹ ਅਤੇ ਹੁਣ ਮੈਂ ਕਰਦੀ ਹਾਂ ਕਿਚਨ ਕਲੀਨ। ਜਦੋਂ ਕਿਚਨ ਦਾ ਫਿਰ ਸਾਰਾ ਕੰਮ ਖਤਮ ਹੋ ਜਾਂਦਾ, ਬਾਬਾ ਜੀ ਪ੍ਰਸ਼ਾਦਾ ਖਾ ਲੈਂਦੇ ਨੇ, ਫਿਰ ਕਿਚਨ ਸਾਫ਼ ਕਰਦੀ ਹਾਂ। ਇੱਧਰ ਕਰ ਲੂੰ ਕਿਚਨ ਕਲੀਨ, ਕਾਫੀ ਜ਼ਿਆਦਾ ਕੰਮ ਹੋ ਜਾਂਦਾ ਕਿਚਨ ਦਾ ਸਵੇਰੇ ਥੋੜ੍ਹਾ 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 ਕਰਕੇ। ਅਤੇ ਕੰਮ ਨਾ ਫਿਰ ਥੋੜ੍ਹਾ ਅੰਦਰ ਕਿਚਨ 'ਚ ਹੁਣ ਸਲੋਅ ਵੀ ਹੁੰਦਾ, ਕਿਉਂਕਿ ਐਂ ਹੁੰਦਾ ਵੀ ਖੜਕਾ ਦੜਕਾ ਨਾ ਹੋਵੇ, ਆਪਾਂ ਹੌਲੀ ਹੌਲੀ ਕੰਮ ਕਰੀਏ, ਤਾਂ ਉਸ ਕਰਕੇ ਮੈਨੂੰ ਕੰਮ ਕਰਨ ਨੂੰ ਵੀ ਟਾਈਮ ਲੱਗ ਜਾਂਦਾ। ਵੈਸੇ ਤਾਂ ਹੁਣ ਤਾਂ ਮੈਂ ਚਲੋ ਬਾਹਰਲੇ ਵਾਲੇ ਕਿਚਨ 'ਚ ਵੀ ਸਟਾਰਟ ਕੀਤਾ ਹੋਇਆ, ਪਰ ਸਵੇਰੇ ਫਿਰ ਅੰਦਰ ਚਾਹ ਪਾਣੀ ਬਣਨਾ, ਕਿਸੇ ਨੇ ਦੁੱਧ ਗਰਮ ਕਰਨਾ, ਕਿਸੇ ਨੂੰ ਇਹਦਾ ਅੰਦਰ ਫਿਰ ਵੀ ਕੰਮ ਹੋ ਜਾਂਦਾ ਥੋੜ੍ਹਾ ਬਹੁਤਾ ਕਰਕੇ।
ਤੇ ਗੈਸ ਕਰਦੇ ਹਾਂ ਅੱਛੀ ਤਰ੍ਹਾਂ ਕਲੀਨ, ਕਿਚਨ ਕਲੀਨ ਕਰੂੰਗੀ, ਸਿੰਕਸ ਵਾਸ਼ ਕਰੂੰਗੀ, ਫਿਰ ਆਏਂ ਹੋਊ ਵੀ ਹਾਂ ਕਿਚਨ ਦਾ ਕੰਮ ਖਤਮ ਹੋ ਗਿਆ, ਕਿਚਨ ਸਾਫ਼ ਹੋ ਗਈ ਹੈ ਨਾ। ਜਦੋਂ ਤੱਕ ਸਾਫ਼ ਸਫਾਈ ਨਹੀਂ ਹੁੰਦੀ, ਚੱਕ ਧਰ ਨਹੀਂ ਹੁੰਦੀ ਕਿਚਨ 'ਚੋਂ, ਤੇ ਉਦੋਂ ਤੱਕ ਨਹੀਂ ਲੱਗਦਾ ਹੈਗਾ ਵੀ ਕਿਚਨ ਆਪਣੀ ਸਾਫ਼ ਆ, ਕੰਮ ਖਤਮ ਆ। ਕਿਚਨ ਦਾ ਤਾਂ ਵੱਡਾ ਕੰਮ ਹੁੰਦਾ, ਬਾਕੀ ਤਾਂ ਕੰਮ ਚੱਲੀ ਜਾਂਦੇ ਨੇ। ਇੱਕ ਵਾਰ ਸਵੇਰੇ ਕਿਚਨ ਦਾ ਕੰਮ ਖਤਮ ਹੋ ਜੇ, ਕਿਚਨ ਕਲੀਨ ਹੋ ਜੇ, ਤਾਂ ਲੱਗਦਾ ਵੀ ਠੀਕ ਹੈ। ਇੱਕ ਓਪਨ ਕਿਚਨ ਹੁੰਦੀ, ਐਂ ਲੱਗਦਾ ਜੇ ਘਰੇ ਕੋਈ ਆ ਜੂ ਨਾ ਤਾਂ ਸਾਹਮਣੇ ਖਲਾਰਾ ਜਿਹਾ ਪਿਆ ਬੁਰਾ ਲੱਗਦਾ। ਤੇ ਕਿਚਨ ਦਾ ਕੰਮ ਕਰਕੇ ਮੈਂ ਆ ਗਈ ਸੀ ਬੈੱਡਰੂਮ ਵਿੱਚ। ਥੋੜ੍ਹੀ ਜਿਹੀ ਮੈਂ ਕਰਨੀ ਸੀ ਚਾਦਰ ਵਗੈਰਾ ਸੈੱਟ ਕੀਤੀ, ਸਿਰਹਾਣੇ ਸੈੱਟ ਕੀਤੇ, ਵਲ ਵੁਲ ਕੱਢ ਕੇ ਚਾਦਰ 'ਤੇ। ਤੇ ਉਸ ਤੋਂ ਬਾਅਦ ਇਹਦੇ ਉੱਪਰ ਲਗਾਇਆ ਹਲਕਾ ਵਾਲਾ ਬਲੈਂਕਟ, ਜਿਹੜਾ ਦਿਨੇ ਲੈਂਦੇ ਹੁੰਦੇ ਆ, ਉਹ ਬਲੈਂਕਟ ਲਗਾਤਾ। ਤੇ ਇਸ ਤਰ੍ਹਾਂ ਮੈਂ ਰੂਮ ਦੀ ਫਿਰ ਮੈਂ ਡਸਟਿੰਗ ਵੀ ਕਰੂੰਗੀ। ਹੁਣ ਬਸ ਰੂਟੀਨ ਕਾਫੀ ਚੇਂਜ ਹੋ ਗਿਆ ਨਾ, ਬਸ ਫਿਰ ਸਵੇਰੇ ਸਵੇਰੇ ਐਂ ਨਹੀਂ ਹੁੰਦਾ ਕਿ ਤੁਸੀਂ ਇੱਧਰ ਲੰਘ ਜਾਓ, ਉੱਧਰ ਲੰਘ ਜਾਓ, ਭੱਜ ਦੌੜ ਜਿਹੀ ਕਰੋ। ਸੋ ਇੱਕ ਤਾਂ ਘਰ ਦੇ ਵਿੱਚ ਸ਼ਾਂਤੀ ਵੀ ਰੱਖਣੀ ਪੈਂਦੀ, ਸ਼ਾਂਤੀ ਵਾਲਾ ਮਾਹੌਲ ਬਣਾ ਕੇ ਰੱਖਣਾ ਪੈਂਦਾ ਵੀ ਖੜਕਾ ਦੜਕਾ ਨਾ ਹੋਵੇ। ਆਪਾਂ ਲੋਬੀ 'ਚ ਸਾਹਮਣੇ ਤੁਰੇ ਫਿਰਦੇ ਵੀ ਬੁਰੇ ਲੱਗਦੇ ਆ ਫਿਰ ਜੋ ਬਾਬਾ ਜੀ ਪਾਠ ਕਰਦੇ ਨੇ। ਉਸ ਕਰਕੇ ਫਿਰ ਕੰਮ ਮੈਂ ਬਸ ਉਸ ਅਕੋਰਡਿੰਗ ਜੀ ਕਰ ਲੈਂਦੀ ਹੁੰਦੀ। ਜੋ ਬਾਬਾ ਜੀ ਪਾਠ ਕਰ ਰਹੇ ਨੇ, ਫਿਰ ਜ਼ਿਆਦਾ ਨਹੀਂ ਮੈਂ ਖਲਾਰਾ ਜਿਹਾ ਪਾਉਂਦੀ, ਇੱਧਰ ਉੱਧਰ ਭੱਜਦੀ, ਫਿਰ ਥੋੜ੍ਹਾ ਬਹੁਤਾ ਕੰਮ ਹੁੰਦਾ। ਫਿਰ ਜਦੋਂ ਪਾਠ ਕਰਕੇ ਬਾਬਾ ਜੀ ਚਲੇ ਜਾਂਦੇ ਨੇ, ਫਿਰ ਉਸ ਤੋਂ ਬਾਅਦ ਚਲੋ ਮੇਰਾ ਕੋਈ ਸਾਫ਼ ਸਫਾਈ ਦਾ ਜਾਂ ਕਿਵੇਂ ਵੀ ਰੂਟੀਨ ਹੁੰਦਾ, ਉਵੇਂ ਹੁੰਦਾ। ਤੇ ਹੁਣ ਮੈਂ ਕਿਹਾ ਚਲੋ ਰੂਮ ਦੀ ਡਸਟਿੰਗ ਕਰ ਲਾਂ, 2-3 ਦਿਨ ਹੋ ਗਏ ਸੀ ਡਸਟਿੰਗ ਹੀ ਨਹੀਂ ਕਰੀ ਸੀ। ਚਾਹੇ ਸਰਦੀ ਦਾ ਮੌਸਮ ਹੈ, ਪਰ ਡਸਟ ਵੀ ਆਉਂਦੀ ਹੈ। ਜਦ ਤੱਕ ਧੁੱਪਾਂ ਨਿਕਲਦੇ ਡਸਟ ਆਊਗੀ, ਜੇ ਧੁੰਦ ਜਿਹੀ ਪੈਣ ਲੱਗ ਗਈ ਨਾ, ਉਸ ਤੋਂ ਬਾਅਦ ਫਿਰ ਥੋੜ੍ਹੀ ਜਿਹੀ ਦਬੂਗੀ। ਚਲੋ ਰੋਜ਼ ਤਾਂ ਨਹੀਂ, ਇੱਕ ਦਿਨ ਤਾਂ ਲੰਘ ਜਾਂਦਾ ਡਸਟਿੰਗ ਬਿਨਾਂ, ਪਰ ਦੂਸਰੇ ਤੀਸਰੇ ਦਿਨ ਵੀ ਡਸਟ ਜਮ੍ਹਾਂ ਹੋ ਜਾਂਦੀ ਆ। ਤੇ ਰੂਮ ਦੀ ਫਿਰ ਮੈਂ ਕਰੀ ਆਪਣੀ ਦੀ ਡਸਟਿੰਗ, ਦੂਸਰੇ ਰੂਮ ਦੀ ਵੀ ਕਰਨੀ ਸੀ, ਪਰ ਮੈਂ ਥੱਕ ਗਈ ਕਰਕੇ, ਥਕਾਵਟ ਹੋ ਗਈ ਮੈਨੂੰ ਬਸ ਇੰਨੇ ਨਾਲ ਹੀ। ਫਿਰ ਇਹ ਸੋਫਾ ਜਿਹੜਾ ਲੌਬੀ ਵਾਲੇ ਅਸੀਂ ਇੱਧਰ ਆਪਣੇ ਰੂਮ ਵਿੱਚ ਰੱਖਿਆ ਹੋਇਆ, ਤੇ ਇਹਦਾ ਵੀ ਅੱਛੀ ਤਰ੍ਹਾਂ ਕਵਰ ਵਗੈਰਾ ਝਾੜ ਦੂੰਗੀ ਮੈਂ। ਆਪਣਾ ਵੇਇੰਗ ਸਕੇਲ ਵੀ ਰੂਮ ਵਿੱਚ ਰੱਖਿਆ ਹੋਇਆ, ਅੱਗੇ ਤਾਂ ਡਾਈਨਿੰਗ ਟੇਬਲ 'ਤੇ ਹੁੰਦਾ ਸੀਗਾ, ਤੇ ਫਿਰ ਮੈਂ ਹੁਣ ਰੂਮ ਵਿੱਚ ਹੀ ਰੱਖਿਆ, ਕਿਉਂਕਿ ਸਵੇਰੇ ਮੈਂ ਡੇਲੀ ਆਪਣਾ weight check ਕਰਦੀ ਹਾਂ, ਚਾਹੇ ਠੀਕ ਹੈ ਨਹੀਂ ਵੱਧਦਾ ਹੈਗਾ, ਪਰ weight check ਕਰਨਾ ਜ਼ਰੂਰੀ ਹੈ। ਸੋਫੇ ਦਾ ਕਵਰ ਅੱਛੀ ਤਰ੍ਹਾਂ ਝਾੜ ਕੇ, ਵਲ ਕੱਢ ਕੇ, ਸਿੱਧਾ ਕਰਕੇ ਵਿਛਾ ਦਾਂਗੇ। ਜਸਟ ਐਨੇ ਨਾਲ ਹੀ ਆਪਣੇ ਰੂਮ ਦੀ ਲੁੱਕ ਚੇਂਜ ਹੋ ਜਾਂਦੀ। ਆਪਾਂ ਚਾਦਰ 'ਚੋਂ ਵਲ ਕੱਢ ਦਈਏ, ਸੋਫੇ ਦਾ ਕਵਰ ਅੱਛੀ ਤਰ੍ਹਾਂ ਵਲ ਕੱਢ ਕੇ ਸਿੱਧਾ ਕਰਕੇ ਵਿਛਾ ਦਈਏ, ਹੈ ਨਾ, ਕੁਸ਼ਨ ਸਹੀ ਢੰਗ ਨਾਲ ਰੱਖ ਦਈਏ, ਉਸ ਦੇ ਨਾਲ ਇੰਨੀ ਨੀਟ ਹੀ ਲੁੱਕ ਆਉਣ ਲੱਗ ਜਾਂਦੀ ਹੈ। ਇੰਨੇ ਨਾਲ ਹੀ ਆਪਣਾ ਫਰਕ ਪੈ ਜਾਂਦਾ ਘਰ ਦਾ। ਤੇ ਫਿਰ ਆ ਗਈ ਸੀ ਮੈਂ ਰੂਮ ਦੀ ਡਸਟਿੰਗ ਸੈਟਿੰਗ ਕਰਕੇ ਲੌਬੀ ਵਿੱਚ, ਲੌਬੀ ਦੀ ਵੀ ਡਸਟਿੰਗ ਕਰੂੰਗੀ ਤੇ ਲੌਬੀ ਵਾਲਾ ਵਾਸ਼ ਬੇਸਿਨ ਵੀ ਕਲੀਨ ਕਰਨ ਵਾਲਾ ਸੀਗਾ, ਇਹ ਵੀ ਕਲੀਨ ਕਰ ਰਹੀ ਸੀਗੀ। ਇੱਦਾਂ ਘਰਾਂ ਦੇ ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ, ਹੈ ਨਾ, ਜਿਹਨੇ ਕੰਮ ਕਰਨਾ ਦੇਖੋ ਉਹਨੂੰ ਤਾਂ ਕਿਸੇ ਬਹਾਨੇ ਦੀ ਲੋੜ ਨਹੀਂ ਹੈਗੀ, ਜਿਹਨੇ ਕੰਮ ਨਹੀਂ ਕਰਨਾ ਉਹਦੇ ਮੂਹਰੇ 100 ਬਹਾਨੇ ਹੁੰਦੇ ਨੇਗੇ। ਸੋ ਕਰਨ ਵਾਲੇ ਬੰਦੇ ਨੂੰ, ਕੰਮ ਕਰਨ ਵਾਲੇ ਬੰਦੇ ਨੂੰ ਕਿਸੇ ਬਹਾਨੇ ਦੀ ਲੋੜ ਹੀ ਨਹੀਂ ਪੈਂਦੀ ਹੈਗੀ। ਵਾਸ਼ ਬੇਸਿਨ ਕਲੀਨ ਕਰਕੇ ਸਾਰਾ ਏਰੀਏ ਦਾ ਆਲਾ ਦੁਆਲਾ ਮੈਂ ਅੱਛੀ ਤਰ੍ਹਾਂ ਸੁੱਕੇ ਕੱਪੜੇ ਨਾਲ ਸੁਕਾ ਦੂੰਗੀ, ਨਹੀਂ ਫਿਰ ਉਹ ਪਾਣੀ ਜਦੋਂ ਸੁੱਕ ਜਾਂਦਾ ਨਾ, ਪਾਣੀ ਦੇ ਦਾਗ ਬੜੇ ਬੁਰੇ ਲੱਗਦੇ ਨੇਗੇ।
ਇੱਦਾਂ ਹੀ ਜੇ ਆਪਣਾ ਬਾਥਰੂਮ ਵੀ ਹੁਣ ਜਿਵੇਂ ਪਾਣੀ ਯੂਜ਼ ਕਰਦੇ ਬਾਥਰੂਮ ਪਾਣੀ ਵਾਲਾ ਏਰੀਆ, ਜੇ ਬਾਥਰੂਮ ਯੂਜ਼ ਕਰਕੇ ਇੱਕ ਵਾਰ ਸਾਰਾ ਸੁਕਾ ਦਈਏ ਤਾਂ ਵਧੀਆ ਲੱਗਦਾ, ਨਹੀਂ ਫਿਰ ਗਿੱਲਾ ਗਿੱਲਾ ਪਾਣੀ ਦੇ ਦਾਗ, ਪਾਣੀ ਖੜ੍ਹਾ, ਉਹ ਹੋਰ ਵੀ ਜ਼ਿਆਦਾ ਗੰਦਾ ਹੋ ਜਾਂਦਾ। ਜਦੋਂ ਆਪਾਂ ਅੰਦਰ ਜਾਂਦੇ ਵਾਰੀ ਵਾਰੀ ਪੈਰਾਂ ਨਾਲ ਅਤੇ ਦਾਗ ਜਿਹੇ ਪੈ ਕੇ ਉਹ ਗੰਦਾ ਵੀ ਲੱਗਦਾ। ਬਸ ਪਾਣੀ ਇਸ ਤਰ੍ਹਾਂ ਦੀ ਚੀਜ਼ ਜਿੱਥੇ ਪਾਣੀ ਦਾ ਦਾਗ ਪੈ ਗਿਆ, ਉਹ ਹਮੇਸ਼ਾ ਨਾ ਸਟੇਨਸ ਉਹ ਬੁਰੇ ਲੱਗਦੇ ਨੇ ਪਾਣੀ ਵਾਲੇ। ਅਤੇ ਇੱਦਾਂ ਵਾਸ਼ ਬੇਸਿਨ ਹੋ ਗਿਆ ਕਲੀਨ ਅਤੇ ਹੈਂਡ ਟਾਵਲ ਵੀ ਫਰੈਸ਼ ਧੋਤਾ ਹੋਇਆ ਲਗਾ ਦਾਂਗੇ। ਜਦੋਂ ਇੱਕ ਵਾਰ ਆਪਾਂ ਡਸਟਿੰਗ ਕਰਨ ਲੱਗ ਜਾਈਏ, ਸਫਾਈ ਕਰਨ ਲੱਗ ਜਾਈਏ ਨਾ, ਫਿਰ ਬੜਾ ਮਨ ਲੱਗਦਾ। ਫਿਰ ਬਸ ਐਂ ਹੁੰਦਾ ਵੀ ਆਹ ਵੀ ਕਰਦਾ, ਆਹ ਵੀ ਕਰਦਾ, ਆਹ ਵੀ ਕਰਦਾ, ਥੋੜ੍ਹਾ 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 ਕਰਕੇ ਕਰੀ ਜਾਂਦੇ ਹੁੰਦੇ ਜਦ ਤੱਕ ਆਪਦਾ ਸਰੀਰ ਥਕਾਵਟ ਨਹੀਂ ਮੰਨਦਾ, ਹੈ ਨਾ। ਫਿਰ ਉਦੋਂ ਜਦੋਂ ਮੈਨੂੰ ਐਂ ਲੱਗਦਾ ਵੀ ਬਸ it's enough ਹੈ ਨਾ, ਫਿਰ ਮੈਂ ਬੈਠ ਜਾਂਦੀ ਹੁੰਦੀ ਹਾਂ। ਨਹੀਂ ਤਾਂ ਦਿਲ ਕਰਦਾ ਹੁੰਦਾ ਵੀ ਆਹ ਵੀ ਕਰਦੇ, ਆਹ ਵੀ ਕਰਦੇ। ਕੁਛ ਤਾਂ ਮੈਂ ਅੱਜ ਲੇਟ ਵੀ ਹੋ ਗਈ ਸੀ, ਆਲਮੋਸਟ ਮੈਨੂੰ ਅੱਜ ਸਾਰਾ ਕੰਮ ਕੰਪਲੀਟ ਕਰਦੇ ਨੂੰ 12 ਵੱਜ ਗਏ ਸੀਗੇ, ਕਿਉਂਕਿ ਇੱਕ ਮੈਂ ਸਾਫ਼ ਸਫਾਈ ਡਸਟਿੰਗ ਲੇਟ ਸ਼ੁਰੂ ਕਰੀ, ਫਿਰ ਮੈਨੂੰ ਐਂ ਹੋ ਗਿਆ ਵੀ ਚਲੋ ਹੁਣ ਰੈਸਟ ਵੀ ਕਰ ਲਾਂ। ਫਿਰ ਘਰਾਂ 'ਚੋਂ ਲੇਡੀਜ਼ ਵੀ ਆ ਜਾਂਦੀ ਨੇ ਅਫਸੋਸ ਕਰਨ, ਥੋੜ੍ਹਾ ਟਾਈਮ ਉਹਨਾਂ ਕੋਲ ਵੀ ਬੈਠਣਾ, ਕੋਈ ਚਾਹ ਪਾਣੀ ਕਰਨਾ। ਫਿਰ ਮੈਂ ਕਿਹਾ ਚਲੋ ਹੁਣ ਬਹੁਤ ਹੈ। ਅਤੇ ਫਰਿੱਜ ਦੇ ਬਾਹਰ ਵੀ ਮੈਂ ਕੱਪੜਾ ਮਾਰਤਾ, ਜਿਹੜੀ ਮੈਂ ਘਰੇ cleaning ਸਪਰੇਅ ਬਣਾਈ ਉਸ ਨਾਲ ਹੀ ਮੈਂ ਕਲੀਨ ਕਰ ਰਹੀ ਹਾਂ। ਬਾਹਰੋਂ ਗੰਦਾ ਹੋ ਜਾਂਦਾ ਡੋਰ, ਜਿਵੇਂ ਆਪਾਂ ਯੂਜ਼ ਕਰਦੇ ਹਾਂ ਫਰਿੱਜ, ਅੰਦਰੋਂ ਵੀ ਵੈਸੇ ਸਾਫ਼ ਕਰਨ ਵਾਲਾ, ਮੈਂ ਕਿਹਾ ਚਲੋ ਇੱਕ ਵਾਰ ਬਾਹਰੋਂ ਕਰ ਦਿੰਦੀ ਹਾਂ, ਅੰਦਰੋਂ ਫਿਰ ਦੇਖੂੰ ਅਗਲੇ ਦਿਨ ਕਰੂੰਗੀ। ਅਤੇ ਇਹ ਫਰਿੱਜ ਦੀ ਜਿਹੜੀ ਸਾਈਡ ਹੈ, ਵੈਸੇ ਤਾਂ ਹੁਣ ਇੱਥੇ ਛਿੱਟੇ ਬਿਲਕੁਲ ਵੀ ਨਹੀਂ ਲੱਗਦੇ, ਕਿਉਂਕਿ ਅਸੀਂ ਸਿੰਕ ਕੋਲੇ ਨਾ ਸ਼ੀਸ਼ਾ ਲਗਵਾ ਲਿਆ ਅਤੇ ਹੁਣ ਇੱਥੇ ਛਿੱਟੇ ਪਾਣੀ ਦੇ ਬਿਲਕੁਲ ਵੀ ਨਹੀਂ ਲੱਗਦੇ, ਜਿਵੇਂ ਅੱਗੇ ਛਿੱਟੇ ਪੈਂਦੇ ਸੀਗੇ, ਪਰ ਫਿਰ ਵੀ ਥੋੜ੍ਹੇ ਬਹੁਤ, ਬਹੁਤ ਘੱਟ, ਬਹੁਤ ਘੱਟ ਹੁੰਦਾ ਕਿ ਛਿੱਟੇ ਹੈਗੇ ਨੇ ਦੋ ਚਾਰ, ਫਿਰ ਮੈਂ ਨਾਲ ਦੀ ਨਾਲ ਹੀ ਸਾਫ਼ ਕਰ ਦਿੰਦੀ ਹੁੰਦੀ ਹਾਂ। ਜਿਹੜਾ ਸ਼ੀਸ਼ਾ ਲੱਗਿਆ ਇਹ 'ਤੇ ਵੀ ਮੈਂ ਕੱਪੜਾ ਮਾਰ ਦਿੰਦੀ। ਵੈਸੇ ਮੈਂ ਜਦੋਂ ਸਿੰਕਸ ਕਲੀਨ ਕਰਦੇ ਕੱਪੜਾ ਵਗੈਰਾ ਇਹ 'ਤੇ ਮਾਰ ਦਿੰਦੀ, ਸਾਬਣ ਨਾਲ ਵੀ ਸਾਫ਼ ਕਰ ਦਿੰਦੀ ਹਾਂ। ਫਿਰ ਮੈਂ ਚਲੋ ਹੱਥ 'ਚ ਹੁਣ ਕੱਪੜਾ ਇੱਕ ਵਾਰ ਇਹ 'ਤੇ ਵੀ ਮਾਰਦਾ। ਹੁਣ ਮੈਂ ਲੱਗ ਗਈ ਸੀ ਲੌਬੀ ਵਾਲਾ ਡੋਰ ਸਾਫ਼ ਕਰਨ। ਇਹ ਡੋਰ ਵੀ ਨਹੀਂ ਝਾੜਿਆ ਸੀ, 4-5 ਦਿਨ ਹੋ ਗਏ ਸੀ ਡੋਰ ਝਾੜਿਆ ਹੀ ਨਹੀਂ ਹੈਗਾ। ਅਤੇ ਮੈਂ ਕਿਹਾ ਚਲੋ ਥੋੜ੍ਹਾ ਬਹੁਤਾ ਇਹਨੂੰ ਵੀ ਝਾੜਦਾ। ਵੈਸੇ ਹੁਣ ਝਾੜੂ ਪੋਚਾ ਹੋ ਚੁੱਕਾ ਸੀ, ਮੇਰੀ ਕੋਸ਼ਿਸ਼ ਹੁੰਦੀ ਝਾੜੂ ਪੋਚੇ ਤੋਂ ਪਹਿਲਾਂ ਮੈਂ ਝਾੜਦਾ, ਪਰ ਹੁਣ ਉਹ ਰੂਟੀਨ ਨਹੀਂ ਬਣ ਰਿਹਾ ਹੈਗਾ। ਡੋਰ ਕਰ ਰਹੀ ਸਾਫ਼ ਅੱਛੀ ਤਰ੍ਹਾਂ ਕੱਪੜੇ ਨਾਲ ਝਾੜੂੰਗੀ, ਡਸਟ ਇਹਦੇ ਵਿੱਚ ਕਾਫੀ ਆ ਜਾਂਦੀ ਜੇ ਆਪਾਂ 4-5 ਦਿਨ ਸਫਾਈ ਨਾ ਕਰੀਏ। ਡੇਲੀ ਡੇਲੀ ਕਰੀ ਚਲੋ ਲੋੜ ਨਹੀਂ ਪੈਂਦੀ, ਠੀਕ ਹੈ, ਨਹੀਂ ਮਿੱਟੀ ਵੀ ਨਹੀਂ ਜਮ੍ਹਾਂ ਹੁੰਦੀ, ਪਰ 4-5 ਦਿਨ ਹੋ ਗਏ ਮੇਰੇ ਤੋਂ ਸਾਫ਼ ਹੋਇਆ ਹੀ ਨਹੀਂ ਹੈਗਾ। ਐਂਟਰੈਂਸ ਡੋਰ ਤਾਂ ਬਹੁਤ ਜ਼ਿਆਦਾ ਇਹ 'ਤੇ ਮਿੱਟੀ ਬੈਠਦੀ ਆ ਕੇ। ਬਾਹਰੋਂ ਮੈਂ ਅੱਛੀ ਤਰ੍ਹਾਂ ਸਾਫ਼ ਕਰੂੰਗੀ, ਜਿੱਥੇ ਹੈਂਡਲ ਬਾਹਰ ਹੈਗਾ ਤਾਂ ਉਹਦੇ ਕੋਲ ਗਿੱਲਾ ਕੱਪੜਾ ਮਾਰਦੀ ਹੁੰਦੀ ਹਾਂ, ਤਾਂ ਕਿ ਕੋਈ ਵੀ ਦਾਗ ਵਗੈਰਾ ਹੁੰਦੇ ਨੇ ਸਾਫ਼ ਹੋ ਜਾਣ, ਕਿਉਂਕਿ ਡੋਰ ਵਾਈਟ ਹੈ, ਵਾਈਟ ਪੇਂਟ ਹੈ, ਅਤੇ ਉਹਦੇ ਦਾਗ ਵਗੈਰਾ ਜਲਦੀ ਵੀ ਪੈਂਦੇ ਨੇ ਅਤੇ ਵਿਜ਼ੀਬਲ ਵੀ ਜਲਦੀ ਹੁੰਦੇ ਆ, ਦਿਖਦੇ ਵੀ ਬਹੁਤ ਨੇ। ਅਤੇ ਗਿੱਲੇ ਕੱਪੜੇ ਨਾਲ ਸਾਫ਼ ਵੀ ਈਜ਼ੀਲੀ ਹੋ ਜਾਂਦੇ ਨੇ। ਬਸ ਲੌਬੀ ਦੀ ਮੈਂ ਕਰੀ ਸੀ ਡਸਟਿੰਗ, ਹੋਰ ਕਿਸੇ ਰੂਮਸ ਨੂੰ ਨਹੀਂ ਅੱਜ ਮੈਂ ਕਰਿਆ। ਕਰਨਾ ਸੀ ਇੱਕ ਰੂਮ, ਪਰ ਮੈਂ ਇਸ ਤੋਂ ਬਾਅਦ ਫਿਰ ਥੱਕ ਚੁੱਕੀ ਸੀ, ਮੈਨੂੰ ਲੱਗਿਆ ਬਸ ਅੱਜ ਲਈ ਇੰਨਾ ਹੀ ਬਹੁਤ ਹੈ, ਬਾਕੀ ਜਿਹੜਾ ਰਹਿ ਗਿਆ ਕੱਲ੍ਹ ਨੂੰ ਕਰਾਂਗੇ। ਤਾਂ ਕੰਮ ਤਾਂ ਆਪਣੇ ਦੇਖੋ ਖਤਮ ਹੁੰਦੇ ਹੀ ਨਹੀਂ ਗੇ, ਹੈ ਨਾ, ਪਰ ਆਪਣੇ ਆਪ ਨੂੰ ਵੀ ਇੱਕ ਆਪਾਂ ਨੂੰ ਟਾਈਮ ਚਾਹੀਦਾ ਰੈਸਟ ਲਈ। ਇਹ ਨਹੀਂ ਹੁੰਦਾ ਕਿ ਸਾਰਾ ਦਿਨ ਇੱਕ ਦਿਨ ਲੱਗ ਕੇ ਖਤਮ ਕਰਨਾ ਸਾਰਾ ਕੁਛ। ਆਹ ਵਾਲਾ ਜਿਹੜਾ ਟੇਬਲ ਆ, ਇਹਦੇ ਸ਼ੀਸ਼ਾ ਨਾ ਨੀਚੇ ਸਪੇਸ ਹੈ, ਇਹਦੇ ਨੀਚੇ ਹੱਥ ਨਹੀਂ ਆਉਂਦਾ, ਸਫਾਈ ਕਰਨ ਲਈ ਹੱਥ ਨਹੀਂ ਇਹਦੇ ਵਿੱਚ ਪੈਂਦਾ। ਫਿਰ ਮੈਂ ਲੱਕੜ ਵਾਲਾ ਖੁਰਚਣਾ ਸਪੈਚੂਲਾ ਲੈ ਕੇ ਉਹਦੇ ਉੱਪਰ ਕੱਪੜਾ ਰੈਪ ਕਰਕੇ ਸਾਫ਼ ਕਰਦੀ ਹੁੰਦੀ। ਜੇ ਨਾ ਕਰੋ ਨੀਚੋਂ ਬੜਾ ਬੁਰਾ ਲੱਗਦਾ, ਐਂ ਲੱਗਦਾ ਵੀ ਪਤਾ ਨਹੀਂ ਕਿੰਨੇ ਦਿਨਾਂ ਦੀ ਇੰਨਾ ਮਿੱਟੀ ਲੱਗੀ ਹੋਈ, ਸਾਫ਼ ਹੀ ਨਹੀਂ ਕਰਿਆ। ਇਹ ਦਵਿੰਦਰ ਕਹਿੰਦੀ ਸੀ ਇਹਦੇ ਸਪੇਸਰ ਨਾ ਵੱਡੇ ਪਾ ਦਾਂਗੇ, ਫਿਰ ਨੀਚੋਂ ਹੱਥ ਜਾਣ ਲੱਗ ਜੂਗਾ ਅਤੇ ਈਜ਼ੀਲੀ ਸਾਫ਼ ਹੋ ਜਾਇਆ ਕਰੂਗਾ। ਮੈਂ ਤਾਂ ਕਿਹਾ ਸੀ ਸਪੇਸਰ ਵੱਡੇ ਪਾ ਦਿਓ, ਸਪੇਸ ਜ਼ਿਆਦਾ ਹੋ ਜਾਏ, ਜਾਂ ਫਿਰ ਸ਼ੀਸ਼ਾ ਨਾਲ ਲਗਾ ਦਿਓ, ਸਪੇਸਰ ਕੱਢ ਦਿਓ। ਫਿਰ ਉਹ ਕਹਿੰਦੇ ਚਲੋ ਆਪਾਂ ਸਪੇਸਰ ਇੱਥੇ ਵੱਡੇ ਪਾ ਦਾਂਗੇ ਤਾਂ ਕਿ ਨੀਚੇ ਹੱਥ ਪਾ ਕੇ ਆਪਾਂ ਈਜ਼ੀਲੀ ਸਾਫ਼ ਕਰ ਸਕੀਏ ਨੀਚੋਂ। ਅਤੇ ਹੁਣ ਦੁਪਹਿਰ ਤੋਂ ਬਾਅਦ ਦਾ ਟਾਈਮ ਸੀ, ਲੰਚ ਤੋਂ ਬਾਅਦ ਦਾ ਟਾਈਮ ਸੀ। ਮੈਂ ਬਾਹਰ ਬੈਠੀ ਕੱਟ ਰਹੀ ਸੀ ਮਟਰ। ਬਣਾਉਂਗੀ ਤਾਂ ਮੈਂ ਸਵੇਰੇ ਆਲੂ ਮਟਰ ਦੀ ਸਬਜ਼ੀ। ਮੈਂ ਕਿਹਾ ਚਲੋ ਮਟਰ ਕੱਢ ਕੇ ਮੈਂ ਰੱਖ ਲੈਂਦੀ ਹਾਂ, ਧੁੱਪ ਵੀ ਸੇਕ ਲੈਂਦੀ ਹਾਂ। ਜਿਹੜੀ ਛਿਪਦੀ ਧੁੱਪ ਹੁੰਦੀ ਹੈ ਨਾ ਦੁਪਹਿਰ ਤੋਂ ਬਾਅਦ, ਬੜੀ ਵਧੀਆ ਲੱਗਦੀ ਆ, ਬਹੁਤ ਹੀ ਵਧੀਆ ਲੱਗਦੀ ਨਿੱਘ ਜਿਹਾ, ਕਿਉਂਕਿ ਅੰਦਰ ਅੰਦਰ ਬੈਠੇ ਬੈਠੇ ਠੰਡ ਵੀ ਚੜ੍ਹਨ ਲੱਗ ਜਾਂਦੀ ਆ। ਅਤੇ ਛਿਪਦੀ ਧੁੱਪ ਐਂ ਹੁੰਦਾ ਵੀ ਹੁਣ ਦਿਨ ਛਿਪੂਗਾ, ਠੰਡ ਹੋਊਗੀ, ਫਿਰ ਉਹ ਧੁੱਪ ਇੰਨੀ ਵਧੀਆ ਲੱਗਦੀ ਆ, ਮੱਧਮ ਜਿਹੀ ਧੁੱਪ ਹੋ ਜਾਂਦੀ ਆ। ਉਹ ਧੁੱਪ ਦੀ ਨਿੱਘ, ਧੁੱਪ ਦਾ ਸੇਕ ਬਹੁਤ ਵਧੀਆ ਲੱਗਦਾ। ਅਤੇ ਮੰਜਾ ਵੀ ਅਸੀਂ ਕੱਢ ਲਿਆ ਸੀ ਬਾਹਰ ਅਸੀਂ ਧੁੱਪੇ ਬੈਠਣ ਨੂੰ। ਮੰਜੇ ਦੀ ਚਾਦਰ ਮੈਂ ਧੋਤੀ ਸੀ, 2-3 ਦਿਨ ਪਹਿਲਾਂ ਕੱਪੜੇ ਧੋਤੇ, ਉਸ ਦਿਨ ਮੈਂ ਧੋ ਕੇ ਨਾ ਮੰਜੇ 'ਚ ਚੜ੍ਹਾਤੀ ਸੀ। ਮਟਰ ਬਾਹਰ ਧੁੱਪੇ ਬਹਿ ਕੇ ਕੱਢਾਂਗੇ। ਵੈਸੇ ਸ਼ਾਮ ਨੂੰ ਤਾਂ ਮੈਂ ਆਲੂ ਪਕੌੜੇ ਸਬਜ਼ੀ ਬਣਾਉਂਗੀ, ਸਵੇਰੇ ਬਣਾਉਂਗੀ ਆਲੂ ਮਟਰ। ਪਤਾ ਨਹੀਂ ਹੁਣ ਉਹੋ ਜਿਹੇ ਮਟਰ ਵਧੀਆ ਹਾਲੇ ਆ ਨਹੀਂ ਰਹੇ ਹੈਗੇ, ਹੋਰ ਹੀ ਮੋਟੜ ਜਿਹੇ ਮਟਰ ਆ ਰਹੇ ਨੇਗੇ ਔਰ ਛੋਟੀ ਛੋਟੀ ਫਲੀ ਆ ਰਹੀ ਹੈ। ਜਿਵੇਂ ਅੱਗੇ ਵੱਡੇ ਮਟਰ ਹੁੰਦੇ ਨੇ, ਕਿੰਨੇ ਦਾਣੇ ਹੁੰਦੇ ਨੇ, ਉਹ ਮਟਰ ਨਹੀਂ ਆ ਰਹੇ ਹੈਗੇ। ਮੈਂ ਬੈਠੀ ਹੀ ਨੋਟ ਕਰ ਰਹੀ ਸੀ, ਟਾਈਮ ਵੀ ਲੱਗਦਾ ਇਹਨਾਂ ਨੂੰ ਕੱਢਣ 'ਤੇ, ਨਿੱਕੇ ਨਿੱਕੇ ਜਿਹੇ ਮਟਰਾਂ ਨੂੰ, ਕੋਈ ਬਿਲਕੁਲ ਖਾਲੀ ਨਿਕਲ ਜਾਂਦਾ, ਹਜੇ ਉਹ ਵਧੀਆ ਮਟਰ ਨਹੀਂ ਆਉਣ ਲੱਗੇ ਹੈਗੇ। ਹੁਣ ਧੁੱਪ ਸੇਕਣੀ ਵੀ ਵਧੀਆ ਲੱਗਿਆ ਕਰੂ, ਧੁੱਪੇ ਬੈਠ ਕੇ ਮੂੰਗਫਲੀ ਖਾਣੀ, ਸਬਜ਼ੀ ਕੱਟਣੀ, ਮਟਰ ਕੱਢਣੇ, ਹੈ ਨਾ, ਬਹੁਤ ਵਧੀਆ ਲੱਗਿਆ ਕਰੂਗਾ। ਸੋ ਇਸ ਤੋਂ ਬਾਅਦ ਫਿਰ ਮੈਂ ਜਾ ਕੇ ਅੰਦਰ ਆਪਣੀ ਚਾਹ ਪੀਊਂਗੀ, ਸਬਜ਼ੀ ਬਣਾਉਂਗੀ, ਬਸ ਇਸ ਤਰ੍ਹਾਂ ਦਾ ਮੇਰਾ ਕੁਛ ਰੂਟੀਨ ਹੁੰਦਾ। ਅਤੇ ਹੁਣ ਮੈਂ ਆ ਗਈ ਸੀ ਬਾਹਰ ਵਾਲੇ ਕਿਚਨ ਵਿੱਚ। ਅੱਜ ਮੈਂ ਲੇਟ ਹੋ ਗਈ ਕਿਉਂਕਿ ਅੰਦਰ ਆ ਕੇ ਪਹਿਲਾਂ ਮੈਂ ਚਾਹ ਪੀਤੀ, ਅੰਦਰ ਸਬਜ਼ੀ ਸੁਬਜ਼ੀ ਮੈਂ ਤਿਆਰ ਕਰੀ, ਮਸਾਲਾ ਵਗੈਰਾ। ਫਿਰ ਦਵਿੰਦਰ ਆ ਗਏ ਮਾਨਸਾ ਤੋਂ, ਕਹਿੰਦੇ ਮੈਨੂੰ ਚਾਹ ਕਰ ਦੇ। ਫਿਰ ਉਹਨਾਂ ਨੂੰ ਚਾਹ ਕਰਕੇ ਦੇ ਕੇ ਫਿਰ ਮੈਂ ਬਾਹਰ ਵਾਲੀ ਕਿਚਨ ਵਿੱਚ ਆਈ ਅਤੇ ਮੈਂ ਆ ਕੇ ਇੱਥੇ ਰੱਖੀ ਸਬਜ਼ੀ ਬਣਨੀ ਆਲੂ ਪਕੌੜਿਆਂ ਦੀ। ਆਲੂ ਪਕੌੜੇ ਬਣਾਉਂਗੀ ਤਰੀ ਵਾਲੀ। ਜਦੋਂ ਆਪਣਾ ਕੰਮ ਥੋੜ੍ਹਾ ਜਿਹਾ ਵੀ ਲੇਟ ਹੋ ਜਾਏ ਨਾ, ਫਿਰ ਟੈਨਸ਼ਨ ਹੋ ਜਾਂਦੀ ਵੀ ਅੱਜ ਆਪਾਂ ਲੇਟ ਹੋ ਗਏ, ਲੇਟ ਹੋ ਗਏ। ਠੀਕ ਹੈ, ਸਭ ਕੁਛ ਆਪਾਂ ਕਰ ਲੈਣਾ, ਕੰਮ ਟਾਈਮ 'ਤੇ ਬਣ ਜਾਣਾ, ਪਰ ਟੈਨਸ਼ਨ ਬਹੁਤ ਹੁੰਦੀ ਆ ਆਪਾਂ ਨੂੰ। ਇਹ ਹੁੰਦਾ, ਮੈਨੂੰ ਤਾਂ ਖਾਸ ਕਰ ਐਂ ਹੁੰਦਾ ਵੀ ਆਹ ਕੰਮ ਇੰਨੇ ਟਾਈਮ 'ਤੇ ਹੋ ਜਾਣਾ ਚਾਹੀਦਾ। ਹੁਣ ਮੈਨੂੰ ਵੋਕ ਨੂੰ ਵੀ ਟਾਈਮ ਨਹੀਂ ਮਿਲ ਰਿਹਾ ਹੈਗਾ, ਪਰ ਸਟਿਲ ਮੈਨੂੰ ਐਂ ਹੁੰਦਾ ਮੇਰਾ ਕੰਮ ਟਾਈਮ 'ਤੇ ਹੋ ਜਾਣਾ ਚਾਹੀਦਾ, ਹੈ ਨਾ। ਫਿਰ ਚਾਹੇ ਬੰਦਾ ਕੰਮ ਕਰਕੇ ਬਾਅਦ ਵਿੱਚ ਫਰੀ ਬੈਠ ਜਾਏ, ਪਰ ਕੰਮ ਪਹਿਲਾਂ ਟਾਈਮ 'ਤੇ ਹੋ ਜਾਣਾ ਚਾਹੀਦਾ। ਹੁਣ ਜੇ ਆਪਾਂ ਲੇਟ ਹੋ ਜਾਣਾ, ਫਿਰ ਸਾਰਾ ਕੁਛ ਉਥਲ ਪੁਥਲ ਹੋ ਜਾਂਦਾ, ਭਾਜੜ ਪੈ ਜਾਂਦੀ ਆਪਾਂ ਨੂੰ ਵੀ ਲੇਟ ਹੋ ਗਏ, ਲੇਟ ਹੋ ਗਏ। ਇਸ ਕਰਕੇ ਮੈਨੂੰ ਤਾਂ ਪਹਿਲਾਂ ਸ਼ੁਰੂ ਤੋਂ ਹੀ ਆਦਤ ਆ ਵੀ ਕੰਮ ਟਾਈਮ 'ਤੇ ਕਰਨਾ। ਸਬਜ਼ੀ ਬਣ ਚੁੱਕੀ ਆ ਆਲੂ ਪਕੌੜਿਆਂ ਦੀ ਅਤੇ ਮੈਂ ਧਨੀਆ ਵੀ ਪਾਤਾ ਇਹਦੇ ਵਿੱਚ। ਅਤੇ ਇੱਧਰ ਮੈਂ ਰੋਟੀ ਦਾ ਕਰ ਲਿਆ ਸੈਟਅਪ ਤਿਆਰ, ਕਿਉਂਕਿ ਟਾਈਮ ਹੋ ਗਿਆ 5:05 ਦਾ। ਅਤੇ ਹੁਣ ਬਾਬਾ ਜੀ ਕਰਨਗੇ ਅਰਦਾਸ, ਲੰਗਰ ਨੂੰ ਭੋਗ ਲਵਾਉਣਾ ਹੋਊਗਾ, ਫਿਰ ਪ੍ਰਸ਼ਾਦੇ ਬਣਾ ਦਾਂ। ਇੱਧਰ ਸਾਰਾ ਮੈਂ ਲੰਗਰ ਪਾਣੀ ਸਮਾਨ ਤਿਆਰ ਕਰ ਲਿਆ, ਸੈਟਿੰਗ, ਬਸ ਪ੍ਰਸ਼ਾਦੇ ਬਣਾਉਣੇ ਰਹਿ ਗਏ, ਪ੍ਰਸ਼ਾਦੇ ਬਣਾਉਣੇ ਆ।
ਆ ਮੈਂ ਬਿਨਾਂ ਧਨੀਏ ਤੋਂ ਸਬਜ਼ੀ ਕੱਢੀ, ਜਿਹੜਾ ਕੋਈ ਧਨੀਆ ਨਹੀਂ ਖਾਂਦਾ ਬਿਨਾਂ ਧਨੀਏ ਤੋਂ ਖਾ ਲਓ, ਹਾਂ। ਤੇ ਹੁਣ ਬਣਾਉਣੀ ਫੁਲਕਾ। ਪ੍ਰਸ਼ਾਦੇ ਆਪਾਂ ਬਣਾ ਤੇ, ਲੰਗਰ ਪਾਣੀ ਮੇਰੇ ਕਨੀ ਤਿਆਰ। ਬਸ ਮੈਂ 5 ਮਿੰਟ 'ਚ ਪ੍ਰਸ਼ਾਦਾ ਪੱਕ ਲੈ ਕੇ ਜਾਂਦੀ ਬਾਬਾ ਜੀ ਨੂੰ, ਭੋਗ ਲਵਾ ਦੇਣਗੇ ਬਾਬਾ ਜੀ, ਫਿਰ ਨਾਲ ਅਰਦਾਸ ਕਰਕੇ ਜਾਣਗੇ। ਤੇ ਸਾਡਾ ਵੀ ਖਾਣਾ ਨਾਲ ਹੀ ਹੋ ਜਾਂਦਾ, ਯਾਨੀ ਕਿ ਅਸੀਂ ਖਾਂਦੇ ਤਾਂ ਲੇਟ ਆ, ਪਰ ਫੁਲਕੇ ਫੁਲਕੇ ਇਕੱਲੇ ਮੈਂ ਲਾਉਣੇ ਹੁੰਦੇ ਨੇ, ਬਾਕੀ ਸਾਰੀ ਤਿਆਰੀ ਹੁੰਦੀ ਖਾਣੇ ਦੀ। ਜਦੋਂ ਖਾਣਗੇ ਤਾਂ ਉਦੋਂ ਮੈਂ ਬਸ ਆਪਣੇ ਫੁਲਕੇ ਬਣਾ ਲੂੰਗੀ। ਉਹ ਮੈਂ ਫੁਲਕੇ ਹੁਣ ਦੋ ਚਾਰ ਵੱਧ ਬਣਾ ਲੈਂਦੀ, ਫਿਰ ਭੋਗ ਲੱਗਦਾ, ਫਿਰ ਉਹ ਫੁਲਕੇ ਉਹਨਾਂ ਫੁਲਕਿਆਂ 'ਚ ਰਲਾ ਲੈਂਦੀ ਹੁੰਦੀ ਹਾਂ, ਸਬਜ਼ੀ ਸਬਜ਼ੀ 'ਚ ਰਲਾ ਲੈਂਦੀ ਇੱਕ ਵਾਰ ਭੋਗ ਲਵਾ ਕੇ, ਉਸ ਤੋਂ ਬਾਅਦ ਦੁਬਾਰਾ ਬਾਬਾ ਜੀ ਨੂੰ ਪਾ ਕੇ ਲੈ ਕੇ ਆਉਂਦੇ ਪ੍ਰਸ਼ਾਦਾ। ਤੇ ਰੂਟੀਨ ਇੰਨਾ ਬਿਜ਼ੀ ਹੋ ਰਿਹਾ ਮੇਰਾ, ਸੈਰ ਕਰਨ ਦਾ ਟਾਈਮ ਹੀ ਨਹੀਂ ਲੱਗਦਾ ਹੈਗਾ। ਥੱਕ ਵੀ ਜਾਂਦੇ ਹਾਂ, ਥਕਾਵਟ ਨਾਲ ਜੀਅ ਵੀ ਨਹੀਂ ਲੱਗਦਾ ਕਰਦਾ ਹੈਗਾ ਸੈਰ ਕਰਨ ਨੂੰ, ਹਿੰਮਤ ਹੀ ਨਹੀਂ ਪੈਂਦੀ ਤੇ ਟਾਈਮ ਲੱਗਦਾ ਵੀ ਨਹੀਂ ਹੈਗਾ। ਮੈਨੂੰ ਐਂ ਲੱਗਦਾ ਵੀ ਜਦੋਂ ਮੈਂ ਸੈਰ ਕਰਦੀ ਹਾਂ ਉਦੋਂ ਮੈਨੂੰ ਠੀਕ ਲੱਗਦਾ, ਮੈਨੂੰ ਆਪਣਾ ਸਰੀਰ ਠੀਕ ਲੱਗਦਾ। ਜਦੋਂ ਸੈਰ ਨਹੀਂ ਹੁੰਦੀ ਨਾ, ਉਦੋਂ ਬੋਡੀ ਜ਼ਿਆਦਾ ਥੱਕੀ ਥੱਕੀ ਲੱਗਦੀ ਆਪਾਂ ਨੂੰ, ਥਕਾਵਟ ਆਪਾਂ ਜ਼ਿਆਦਾ ਮਹਿਸੂਸ ਕਰਦੇ ਹਾਂ। ਜਦੋਂ ਕੋਈ ਵੀ ਆਪਣੀ ਐਕਸਰਸਾਈਜ਼ ਮਿਸ ਹੁੰਦੀ ਹੈ ਨਾ, ਵਾਕ ਮਿਸ ਹੁੰਦੀ ਆ, ਫਿਰ ਆਪਾਂ ਬਹੁਤ ਲੇਜ਼ੀ ਹੋ ਜਾਂਦੇ ਹਾਂ। ਮੈਂ ਇਹ ਚੀਜ਼ ਫੀਲ ਕਰਦੀ ਹਾਂ, ਬਹੁਤ ਲੇਜ਼ੀਨੈਸ ਜਿਹੀ ਆਉਂਦਾ ਆਪਣੇ ਵਿੱਚ। ਜੇ ਆਪਾਂ ਵਾਕ ਕਰੀਏ, ਐਕਸਰਸਾਈਜ਼ ਕਰੀਏ, ਇੱਕ ਰੂਟੀਨ ਬਣਾ ਲਈਏ, ਫਿਰ ਆਪਾਂ ਐਕਟਿਵ ਰਹਿੰਦੇ ਹਾਂ। ਮੈਨੂੰ ਇਹ ਫੀਲ ਹੋ ਰਿਹਾ ਵੀ ਸ਼ਾਇਦ ਮੈਂ ਤਾਂ ਹੀ ਲੇਜ਼ੀ ਲੇਜ਼ੀ ਡਿੱਗੀ ਡਿੱਗੀ ਹੀ ਰਹਿੰਦੀ, ਵਾਕ ਨਹੀਂ ਮੇਰੀ ਪ੍ਰੋਪਰ ਹੋ ਰਹੀ ਹੈਗੀ, ਮੋਟੀਵੇਸ਼ਨ ਜਿਹੀ ਨਹੀਂ ਮਿਲ ਰਹੀ ਹੈਗੀ ਵਾਕ ਬਿਨਾਂ। ਸੋ ਹੁਣ ਕਰਦੇ ਹਾਂ video the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਸਬਸਕ੍ਰਾਈਬ ਕਰ ਲਿਓ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।